ਮੇਰੇ ਗੁਰੂ ਦੀ ਕਥਾ ਸੁਣ ਲੈਂਦਾ ਏ ਖੁਸ਼ੀ ਦੇ ਨਾਲ। ਜਿਹੜਾ ਕਥਾ ਸੁਣ ਕੇ ਆਪਣੀ ਜ਼ਿੰਦਗੀ 'ਚ ਵਸਾਉਣ ਲੱਗ ਪੈਂਦਾ ਏ, ਮੈਂ ਉਹਦੇ ਤੋਂ ਬਲਿਹਾਰ ਜਾਂਦਾ। ਤੇ ਪਾਤਸ਼ਾਹ ਜੀ ਕਹਿ ਰਹੇ ਨੇ, ਚਰਨਾਰਵਿੰਦ ਨਾ ਕਥਾ ਭਾਵੇ ਸੁਪਚ ਤੁਲ ਸਮਾਨ। ਕਹਿੰਦੇ ਜਿਹਨੂੰ ਰੱਬ ਦੀ ਕਥਾ ਚੰਗੀ ਨਹੀਂ ਲੱਗਦੀ, ਉਹ ਮਨੁੱਖ ਚੰਡਾਲ ਵਰਗਾ ਹੈ।
ਰੇ ਚਿਤ ਚੇਤ ਚੇਤ ਚੇਤ।
ਪਾਤਸ਼ਾਹ ਜੀ ਕਹਿੰਦੇ ਨੇ ਰਹਾਉ ਵਾਲੇ ਬੰਦ ਅੰਦਰ, ਰੇ ਚਿੱਤ ਚੇਤ ਚੇਤ ਆ ਚੇਤ। ਕਹਿੰਦੇ ਹੇ ਮੇਰਿਆ ਮਨਾ, ਗਾਫਲ ਮਨਾ, ਕੁਰਾਹੇ ਪਏ ਮਨਾ, ਆਪਣੇ ਅੰਦਰ ਪ੍ਰਮਾਤਮਾ ਨੂੰ ਚੇਤੇ ਕਰ। ਫੇਰ ਕਹਿੰਦੇ ਚੇਤ ਅਚੇਤ, ਕਹਿੰਦੇ ਜੋ ਤੇਰੇ ਬਚਪਨ ਤੋਂ ਸੁਣਿਆ ਹੋਇਆ ਤੇਰੇ ਅੰਦਰ ਬੈਠਾ ਏ, ਉਹਦੇ ਉੱਤੇ ਥੋੜਾ ਜਿਹਾ ਜ਼ੋਰ ਲਾ, ਉਹ ਫੈਲ ਖੋਲ, ਤੇਰੀ ਜ਼ਿੰਦਗੀ 'ਚ ਚੰਗਾ ਕੰਮ ਆ ਸਕੇ, ਚੰਗੇ ਗੁਣ ਆ ਸਕੇ। ਜਦੋਂ ਅਚੇਤ ਮਨ ਦੇ ਵਿੱਚੋਂ ਆਪਾਂ ਕੋਈ ਗੱਲ ਨੂੰ ਲੱਭਦੇ ਆਂ, ਆਪਾਂ ਘਰਾਂ 'ਚ ਗੱਲਬਾਤ ਕਰਦੇ ਭਾਗਾਂ ਬਾਰੇ, ਤੇ ਕਈ ਵਾਰ ਚੇਤਾ ਨਹੀਂ ਆਉਂਦਾ, ਸਾਰਾ ਜ਼ੋਰ ਲੱਗਿਆ ਹੁੰਦਾ ਵੀ ਗੱਲ ਕਿਹੜੀ ਸੀ ਮੈਂ ਦੱਸਣੀ ਚਾਹੁੰਦਾ, ਪਰ ਚੇਤਾ ਨਹੀਂ ਆ ਰਿਹਾ। ਉਹ ਆਪਾਂ ਗੱਲ ਚੇਤੇ ਕਰਦਿਆਂ ਕਰਦਿਆਂ ਉਹਨੂੰ ਛੱਡ ਦਿੱਤਾ ਤੇ ਅੱਗੇ ਹੋ ਗਏ। ਜਦੋਂ ਗਾਂਹ ਹੋਏ ਤੇ ਕੁਝ ਸਮੇਂ ਬਾਅਦ ਉਹ ਸਾਡੇ ਦਿਮਾਗ ਵਿੱਚ ਗੱਲ ਆ ਗਈ ਆਪਣੇ ਆਪ ਹੀ। ਤੇ ਪਾਤਸ਼ਾਹ ਜੀ ਕਹਿੰਦੇ ਨੇ ਇਹੋ ਹੀ ਅਚੇਤ ਮਨ ਦੇ ਵਿੱਚ ਪਿਆ ਹੋਇਆ ਗਿਆਨ ਹੈ। ਜਦੋਂ ਅਸੀਂ ਉੱਤੇ ਜ਼ੋਰ ਲਾਇਆ, ਕੋਈ ਬਚਪਨ 'ਚ ਸੰਗਤ ਕੀਤੀ ਹੈ, ਉਹ ਸਾਡਾ ਸਾਥ ਜ਼ਰੂਰ ਦੇਵੇਗੀ। ਮਨੋਵਿਗਿਆਨੀ ਕਹਿੰਦੇ ਨੇ, ਕਹਿੰਦੇ ਬੜੇ ਚੰਗੇ ਘਰ ਦੇ ਵਿੱਚ ਬੱਚਾ ਪੈਦਾ ਹੋਇਆ ਹੋਵੇ, ਚੰਗਾ ਸੰਸਕਾਰੀ ਹੋਵੇ, ਤੇ ਉਹਨੂੰ ਤੁਸੀਂ ਬੁਰੇ ਮਨੁੱਖਾਂ ਦੇ ਵਿੱਚ ਲੈ ਜਾਓ, ਉਹਨਾਂ ਨੂੰ ਚੰਗਿਆਂ ਨਾਲੋਂ ਤੋੜ ਦਿਓ, ਤੇ ਉਹ ਵਿਭਚਾਰੀ ਤੇ ਜੁਆਰੀ ਚੋਰ ਬਣ ਕੇ ਨਿਕਲੇਗਾ। ਤੇ ਦੂਜੇ ਪਾਸੇ ਕੋਈ ਚੋਰਾਂ ਦਾ, ਵਿਭਚਾਰੀਆਂ ਦਾ ਬੱਚਾ ਏ, ਉਹਨੂੰ ਤੁਸੀਂ ਲੈ ਕੇ ਚੰਗੇ ਸਦਾਕਾਰੀਆਂ ਦੇ ਕੋਲ ਬਿਠਾ ਦਿਓ, ਉਹਦੀ ਸੰਗਤ ਉਹ ਹੋਣ ਲੱਗ ਜਾਏ, ਉਹਦੇ ਅੰਦਰੋਂ ਪਿਤਾ ਪੁਰਖੀ ਜੀਨਸ ਨਿਕਲ ਜਾਣਗੇ, ਉਹ ਚੰਗਾ ਵਧੀਆ ਇਨਸਾਨ ਬਣ ਜਾਏਗਾ। ਜਿਨ੍ਹਾਂ ਨੇ ਸੰਗਤ ਚੇਂਜ ਕਰ ਲਈ, ਉਹ ਹਰੇਕ ਚੀਜ਼ ਬਦਲ ਦਿੰਦੇ ਨੇ। ਜਿਨ੍ਹਾਂ ਨੇ ਸੰਗਤ ਨਹੀਂ ਬਦਲੀ, ਉਹ ਉਸੇ ਥਾਂ ਤੇ ਸਾਰੀ ਜ਼ਿੰਦਗੀ ਕੱਢ ਦਿੰਦੇ ਨੇ। ਭਾਗਾਂ ਵਾਲਿਓ, ਗੁਰੂ ਦੀ ਬਾਣੀ ਅਕਾਲ ਪੁਰਖ ਦੀ ਵਡਿਆਈ ਹੈ, ਨਾਲ ਨਾਲ ਸਾਡੇ ਜੀਵਨ 'ਚ ਆਉਣੀ ਚਾਹੀਦੀ ਹੈ। ਮੈਂ ਮਾਲਵੇ ਦੇ ਵਿੱਚ ਕਥਾ ਕਰਦਾ ਸੀ, ਆਪਣੀ ਵਡਿਆਈ ਨਹੀਂ, ਗੁਰੂ ਦੀ ਵਡਿਆਈ। ਜਦੋਂ ਸੰਗਤ ਚੇਂਜ ਹੁੰਦੀ ਹੈ, ਮਨੁੱਖ ਦੇ ਗੁਰੂ ਦੀ ਕਿਰਪਾ ਕਿੰਨੀ ਹੁੰਦੀ ਹੈ ਤੇ ਉਹਦਾ ਜੀਵਨ ਕਿੱਦਾਂ ਚੇਂਜ ਹੁੰਦਾ। ਕਥਾ ਚੱਲ ਰਹੀ ਸੀ ਮਾਘ ਦੇ ਮਹੀਨੇ ਵਿੱਚ, ਮਾਘ ਦੇ ਮਹੀਨੇ ਦੇ ਵਿੱਚ ਮਾਲਵੇ ਵਾਲੇ ਗੁਰਦੁ ਗੁਰਦੁਆਰਾ ਸਾਹਿਬ ਦੇ ਵਿੱਚ ਚਾਹ ਤੇ ਨਾਲ ਸਮੋਸਿਆਂ ਵਗੈਰਾ ਦਾ ਲੰਗਰ ਲਾਉਂਦੇ ਨੇ। ਸਾਰਾ ਮਹੀਨਾ ਉਹ ਇਦਾਂ ਹੀ ਚੱਲਦਾ ਏ। ਕਥਾ ਚੱਲ ਪਈ। ਇੱਕ ਵੀਰ ਸੀ, ਉਹਦਾ ਭਤੀਆ ਤੇ ਭਤੀਜੀ ਕਲਾਸਾਂ ਦੇ ਵਿੱਚ ਆਉਂਦੇ ਸੀ। ਜਦੋਂ ਉਹਨਾਂ ਨੇ ਘਰੇ ਜਾ ਕੇ ਦੱਸਣਾ, ਉਹਨੇ ਕਹਿਣਾ ਕਲਾਸ 'ਚ ਨਹੀਂ ਜਾਣਾ, ਤੁਸੀਂ ਮੈਨੂੰ ਆ ਕੇ ਟੋਕਦੇ ਜੇ। ਉਹ ਹਟੇ ਨਾ। ਇੱਕ ਦਿਨ ਕਿਤੇ ਉਹਦੇ ਮਨ 'ਚ ਆਇਆ ਵੀ ਮੈਂ ਵੇਖਾਂ ਤੇ ਸਹੀ ਜਾ ਕੇ ਗੁਰਦੁਆਰੇ, ਉਹ ਆਉਂਦਾ ਕੌਣ ਹੈ ਜਿਹਦੇ ਕੋਲੇ ਬੱਚੇ ਕਲਾਸ 'ਚ ਜਾਂਦੇ ਨੇ। ਸਵੇਰ ਵੇਲੇ ਵਾਲੀ ਕਥਾ 'ਚ ਆ ਗਿਆ। ਜਦੋਂ ਕਥਾ 'ਚ ਆ ਕੇ ਬੈਠਾ, ਰੱਬ ਸਬੱਬੀ ਵਿਸ਼ਾ ਚੱਲ ਪਿਆ ਨਸ਼ੇ ਦਾ। ਉਹ ਬੜੇ ਧਿਆਨ ਨਾਲ ਸੁਣਦਾ ਰਿਹਾ। ਜਦੋਂ ਸਮਾਪਤੀ ਹੋਈ, ਬਾਹਰ ਅਸੀਂ ਨਿਕਲੇ, ਮੈਨੂੰ ਕਹਿਣ ਲੱਗਿਆ, ਆਓ ਬਾਬਾ ਜੀ ਆਪਾਂ ਚਾਹ ਛਕਣੀ ਹੈ। ਮੈਂ ਕਿਹਾ ਨਹੀਂ। ਕਹਿੰਦੇ ਆ ਜਾਓ ਦੋ ਮਿੰਟ। ਮੈਂ ਚਲਾ ਗਿਆ ਉਹਦੇ ਨਾਲ। ਉਹਦੇ ਸਰੀਰ ਦੇ ਵਿੱਚੋਂ ਸ਼ਰਾਬ ਦੀ ਸਮੈਲ ਆਉਂਦੀ ਸੀ, ਇਸ਼ਨਾਨ ਕਰਕੇ ਆਇਆ ਹੋਵੇਗਾ, ਪਰ ਉਹਦੇ ਸਰੀਰ ਦੇ ਵਿੱਚੋਂ ਸ਼ਰਾਬ ਦੀ ਸਮੈਲ ਆਉਂਦੀ ਸੀ। ਮੈਂ ਕੋਲੇ ਉਹਦੇ ਬੈਠਾ ਰਿਹਾ ਤੇ ਸੋਚਦਾ ਰਿਹਾ, ਮੈਂ ਕਿਹਾ ਇਹ ਕਿਹੜੀ ਦੁਨੀਆ 'ਚ ਚਲਾ ਗਿਆ, ਇੰਨਾ ਬੁਰਾ ਹਾਲ ਇਹਦਾ। ਉਦੋਂ ਦੋ ਚਾਰ ਗੱਲਾਂ ਕੀਤੀਆਂ, ਅਗਲੇ ਦਿਨ ਉਹ ਫੇਰ ਆ ਗਿਆ। ਫੇਰ ਅਸੀਂ ਜਦੋਂ ਚਾਹ ਪੀਣ ਬੈਠੇ ਨਾ, ਤੇ ਮੈਂ ਮੈਨੂੰ ਕਹਿੰਦਾ ਬਾਬਾ ਜੀ ਕੋਈ ਗੱਲ ਸੁਣਾਓ। ਮੈਂ ਕਿਹਾ ਗੱਲ ਨਹੀਂ, ਇੱਕ ਬੇਨਤੀ ਕਰਨੀ ਹੈ, ਮੰਨੋਗੇ? ਕਹਿੰਦਾ ਦੱਸੋ। ਮੈਂ ਕਿਹਾ ਵੀਰ ਜੀ ਅੱਜ ਤੋਂ ਸ਼ਰਾਬ ਘਟਾ ਦਿਓ, ਅੱਜ ਤੋਂ ਸ਼ਰਾਬ ਘਟਾ ਦਿਓ, ਕਿਉਂਕਿ ਇੰਨੀ ਪੀਣ ਵਾਲਾ ਕਿੱਦਾਂ ਛੁਡਾ ਦਾਂਗੇ ਆਪਾਂ ਇੱਕਦਮ। ਉਹ ਚੁੱਪ ਕਰ ਗਿਆ। ਜਦੋਂ ਚੁੱਪ ਕਰਕੇ ਮੈਂ ਕਿਹਾ ਕੀ ਗੱਲ ਹੋਈ, ਗਲਤ ਕਹਿ ਤਾ? ਕਹਿੰਦਾ ਨਹੀਂ, ਅੱਜ ਤੋਂ ਛੱਡੀ। ਮੈਂ ਚੁੱਪ ਕਰ ਗਿਆ। ਫਿਰ ਮੈਂ ਕਿਹਾ ਇੰਨੀ ਵੱਡੀ ਗੱਲ, ਪਰ ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੀ, ਜੇ ਇਹਨੇ ਸੰਗਤ ਚੇਂਜ ਕੀਤੀ ਹੈ ਤਾਂ ਜੀਵਨ ਵੀ ਚੇਂਜ ਕਰਦੀ। ਭਾਗਾਂ ਵਾਲਿਓ, ਹਫ਼ਤੇ ਪਿੱਛੋਂ ਅਸੀਂ ਪ੍ਰੋਜੈਕਟਰ ਤੇ ਫਿਲਮ ਦਿਖਾਉਣੀ ਸੀ ਉਹਨਾਂ ਦੇ ਪਿੰਡ। ਮੈਂ ਸਵੇਰੇ ਗਿਆ, ਉਹ ਲਗਾਤਾਰ ਕਥਾ ਚ ਆਉਣ ਲੱਗ ਗਏ। ਮੈਂ ਕਿਹਾ ਵੀਰ ਜੀ ਸ਼ਾਮਾਂ ਨੂੰ ਆਪਾਂ ਫਿਲਮ ਦਿਖਾਉਣੀ ਧਾਰਮਿਕ, ਆਓਗੇ? ਕਹਿੰਦਾ ਅੱਜ ਮੈਂ ਬਠਿੰਡੇ ਜਾਣਾ ਵਿਆਹ, ਪਰ ਪਹੁੰਚਾਂਗਾ ਜ਼ਰੂਰ। ਤੇ ਮੇਰੀ ਸੋਚ ਸੀ, ਮੈਂ ਕਿਹਾ ਵਿਆਹ ਜਾਣਾ, ਅੱਜ ਨਹੀਂ ਏਦਾਂ ਆਉਂਦਾ। ਪਰ ਹੈਰਾਨਗੀ ਰਹਿ ਗਈ, ਪੌਣੇ ਸੱਤ ਵਜੇ ਆ ਕੇ ਫਤਿਹ ਬੁਲਾ ਕੇ ਮੈਨੂੰ ਕਹਿਣ ਲੱਗਾ ਬਾਬਾ ਜੀ ਮੈਂ ਆ ਗਿਆ। ਮੈਂ ਇੱਕਦਮ ਏਦਾਂ ਉੱਤੇ ਹੱਥ ਲਾਇਆ, ਮੈਂ ਕਿਹਾ ਸੋਫੀ ਆ ਗਿਆ। ਕਹਿੰਦਾ ਜਦੋਂ ਛੱਡਤੀ ਤੇ ਛੱਡਤੀ। ਭਾਗਾਂ ਵਾਲਿਓ, ਹਰੇਕ ਚੀਜ਼ ਜੇ ਲੱਗ ਸਕਦੀ ਹੈ ਤੇ ਉਹ ਲਹਿ ਵੀ ਸਕਦੀ ਹੈ। ਉਸ ਨੌਜਵਾਨ ਨੇ ਨਸ਼ਾ ਛੱਡਿਆ, ਉਹਦਾ ਸਾਰਾ ਪਰਿਵਾਰ ਗੁਰੂ ਦਾ ਸ਼ੁਕਰਾਨਾ ਕਰਨ ਲੱਗ ਪਿਆ। ਜਿੱਥੇ ਦੋ ਬੱਚੇ ਕਲਾਸ ਚ ਆਉਂਦੇ ਸੀ, ਸਾਰਾ ਟੱਬਰ ਕਥਾ ਚ ਆਉਣ ਲੱਗ ਪਿਆ। ਕਹਿੰਦੇ ਸਾਡਾ ਘਰ ਚੇਂਜ ਹੋ ਗਿਆ। ਕਦੋਂ? ਜਦੋਂ ਉਹਨੇ ਕਲਾਸ ਚੇਂਜ ਕੀਤੀ, ਜਦੋਂ ਉਹਨੇ ਸੰਗਤ ਚੇਂਜ ਕੀਤੀ। ਜਦੋਂ ਸੰਗਤ ਚੇਂਜ ਹੋ ਗਈ ਨਾ, ਗੁਰੂ ਵਾਲੀ ਸੰਗਤ ਹੋ ਗਈ, ਭਾਗਾਂ ਵਾਲਿਓ ਫਿਰ ਕੋਈ ਕਮੀ ਨਹੀਂ ਜੇ ਰਹਿੰਦੀ। ਤੇ ਜਿੰਨਾ ਚਿਰ ਸੰਗਤ ਚੇਂਜ ਨਹੀਂ ਹੁੰਦੀ, ਤਦ ਤੱਕ ਮਨੁੱਖ ਦੀ ਬਿਰਤੀ ਚੇਂਜ ਨਹੀਂ ਹੋ ਸਕਦੀ। ਤੇ ਸਾਹਿਬ ਜੀ ਕਹਿੰਦੇ ਸੰਗਤ ਕਿੰਜ ਕਰ ਤੇਰੇ।